ਜਦੋਂ ਆਪਾਂ ਕਿਤੇ ਬੱਤੀਆਂ ਤੇ ਜਾ ਕੇ ਖੜਦੇ ਆ, ਕਿਤੇ ਕਸਬੇ 'ਚ ਖੜਦੇ ਆ, ਤਾਂ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਭਿਖਾਰੀ ਨਹੀਂ ਹੋ ਸਕਦਾ ਕਿ ਕਿਤੇ ਨਾ ਕਿਤੇ ਤਾਂ ਕਿਸੇ ਦਾ ਕੋਈ ਬੱਚਾ ਜਿਹੜਾ ਆਪਾਂ ਕਹਿ ਦਿੰਦੇ ਆ ਕੋਈ ਗੁੰਮ ਹੋਇਆ। ਮੈਨੂੰ ਤਾਂ ਲੱਗਦਾ ਕਿ ਜਿਵੇਂ ਅੱਜ ਸਟੇਟ ਗੌਰਮੈਂਟ ਦੀਆਂ ਪਾਲਿਸੀਆਂ ਨੇ, ਸੈਂਟਰ ਗੌਰਮੈਂਟ ਦੀਆਂ ਵੀ ਪਾਲਿਸੀਆਂ ਨੇ। ਮੈਂ ਨਹੀਂ ਗੱਲ ਕਹਿੰਦਾ ਵੀ ਸੈਂਟਰ ਗੌਰਮੈਂਟ ਦੀਆਂ ਪਾਲਿਸੀਆਂ ਨਹੀਂ ਹੈਗੀਆਂ, ਤੇ ਸਟੇਟ ਗੌਰਮੈਂਟ ਦੀਆਂ ਵੀ ਪਾਲਿ- ਪਾਲਿਸੀਆਂ ਨੇ ਕਿ ਬੱਚਾ ਸਕੂਲ ਦੇ ਵਿੱਚ ਫ੍ਰੀ ਪੜ੍ਹੇਗਾ, ਫ੍ਰੀ ਕਿਤਾਬਾਂ ਮਿਲਣਗੀਆਂ, ਫ੍ਰੀ ਯੂਨੀਫਾਰਮ ਮਿਲੇਗੀ, ਤੇ ਫਿਰ ਭਿਖਾਰੀ ਕਿੱਥੋਂ ਆ ਰਿਹਾ ਵੀ? ਫਿਰ ਸੋ ਵੇਖਣਾ, ਸਾਨੂੰ ਸੋਚਣਾ ਤਾਂ ਪਵੇਗਾ ਨਾ, ਉਹ ਭਾਸ਼ਾ ਕਿਹੜੀ ਬੋਲਦੇ ਨੇ, ਪੰਜਾਬੀ ਬੋਲਦੇ ਨੇ, ਹਿੰਦੀ ਬੋਲਦੇ ਨੇ ਕਿ ਕਿਸੇ ਹੋਰ ਸਟੇਟ ਦੀ ਬੋਲਦੇ ਆ? ਤੇ ਜੇ ਪੰਜਾਬ ਦੇ ਵਿੱਚ ਦੂਜੀਆਂ ਸਟੇਟਾਂ ਤੋਂ ਬੱਚਿਆਂ ਨੂੰ ਭਿਖਾਰੀ ਬਣਾ ਕੇ ਲਿਆ ਜਾਂਦਾ, ਸਾਡਾ ਤਾਂ ਐਕਟ ਵੀ ਆ ਵੀ ਬੱਚੇ ਜਿਹੜੇ ਉਹ ਕੰਮ ਨਹੀਂ ਕਰਨਗੇ, ਤੇ ਆਪਾਂ ਬੱਚਿਆਂ ਦੀ ਮਦਦ ਵੀ ਕਰਦੇ ਆ ਸਕੂਲਾਂ ਦੇ ਵਿੱਚ ਅ, ਜਿਹੜੀਆਂ ਯੂਨੀਫਾਰਮ ਨੇ, ਬੁੱਕਸ ਨੇ। ਅ, ਵੈਸੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਵੀ ਅ, ਚੰਗੇ ਟੀਚਰ ਵੀ ਭਰਤੀ ਕੀਤੇ ਆ, ਚੰਗੀਆਂ ਅਸੀਂ ਪਿਛਲੇ ਦਿਨੀ ਸਕੂਲਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਕੀਤੇ ਸੀ, ਚੰਗੇ ਕਮਰੇ ਵੀ ਬਣਾਏ ਆ। ਪਰ ਠੀਕ ਆ, ਜਿਹੜੀ ਜਾਂਚ ਦਾ ਵਿਸ਼ਾ ਤੇ ਜਾਂਚ ਜਿਹੜੀ ਹੋ ਜਾਣੀ ਚਾਹੀਦੀ ਹੈ ਤੇ ਚੰਗੀ ਗੱਲ ਹੀ ਹੈ, ਸਮਾਜ ਜਿਹੜਾ ਹੋਰ ਸਿੱਧੇ ਪਾਸੇ ਚਲਾ ਜਾਏਗਾ।